ਲੋਹੜੀ ਵੇਲੇ ਤੇ ਵਿਚਾਲੇ ਵਾਲਨੀ,
ਦਾਦੀ ਰਾਣੀ ਵੰਡੇ ਬੇਲੀਆਂ।
ਲੋਹੜੀ ਵੇਲੇ ਤੇ ਵਿਚਾਲੇ ਵਾਲਨੀ,
ਦਾਦੀ ਰਾਣੀ ਵੰਡੇ ਬੇਲੀਆਂ।
ਲੋਹੜੀ ਵੇਲੇ ਤੇ ਵਿਚਾਲੇ ਵਾਲਨੀ,
ਦਾਦੀ ਰਾਣੀ ਵੰਡੇ ਬੇਲੀਆਂ।
ਕੌਲ ਸਰਾਂ ਦੇ ਵਿੱਚ ਮਛਲੀ ਤਰੇ।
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 ਦਾਦੇ ਨੂੰ ਸੱਦੋ ਕੁੜੀਓ ਸ਼ਗਨ ਕਰੇ।
ਦਾਦੇ ਨੂੰ ਸੱਦੋ ਕੁੜੀਓ ਸ਼ਗਨ ਕਰੇ।
ਦਾਦੇ ਨੂੰ ਸੱਦੋ ਕੁੜੀਓ
ਸ਼ਗਨ ਕਰੇ।
ਦਾਦੇ ਨੂੰ ਸੱਦੋ ਕੁੜੀਓ
ਸ਼ਗਨ ਕਰੇ।
ਕੌਲ ਸਰਾਂ ਦੇ ਵਿੱਚ ਮਛਲੀ ਤਰੇ।
ਕੌਲ ਸਰਾਂ ਦੇ ਵਿੱਚ ਮਛਲੀ ਤਰੇ।
ਦਾਦੀ ਨੂੰ ਸੱਦੋ ਕੁੜੀਓ ਸ਼ਗਨ ਕਰੇ।
ਦਾਦੀ ਨੂੰ ਸੱਦੋ ਕੁੜੀਓ
ਸ਼ਗਨ ਕਰੇ।
ਦਾਦੀ ਨੂੰ ਸੱਦੋ ਕੁੜੀਓ
ਸ਼ਗਨ ਕਰੇ।
ਦਾਦੀ ਨੂੰ ਸੱਦੋ ਕੁੜੀਓ
ਸ਼ਗਨ ਕਰੇ।
ਗੁੜ ਦੀਆਂ ਰੋੜੀਆਂ ਜੀ, ਜੀਵਨ ਜੋੜੀਆਂ ਜੀ।
ਗੁੜ ਦੀਆਂ ਰੋੜੀਆਂ ਜੀ, ਜੀਵਨ ਜੋੜੀਆਂ ਜੀ। ਗੁੜ ਦੀਆਂ ਰੋੜੀਆਂ ਜੀ, ਜੀਵਨ ਜੋੜੀਆਂ ਜੀ।
ਗੁੜ ਦੀਆਂ ਰੋੜੀਆਂ ਜੀ,
ਜੀਵਨ ਜੋੜੀਆਂ ਜੀ।
ਗੁੜ ਦੀਆਂ ਰੋੜੀਆਂ ਜੀ,
ਜੀਵਨ ਜੋੜੀਆਂ ਜੀ।
ਪੁੱਤਰ ਖੇਲਦੇ ਨੇ, ਧੀਆਂ ਖੇਲਦੀਆਂ ਨੇ।
ਪੁੱਤਰ ਖੇਲਦੇ ਨੇ, ਧੀਆਂ ਖੇਲਦੀਆਂ ਨੇ।
ਪੁੱਤਰ ਖੇਲਦੇ ਨੇ,
ਧੀਆਂ ਖੇਲਦੀਆਂ ਨੇ।
ਪੁੱਤਰ ਖੇਲਦੇ ਨੇ,
ਧੀਆਂ ਖੇਲਦੀਆਂ ਨੇ।
ਰੁੱਤਾਂ ਰੰਗਲੀਆਂ ਨੇ, ਸ਼ਰੀਕਾਂ ਮੇਲਦੀਆਂ ਨੇ।
ਰੁੱਤਾਂ ਰੰਗਲੀਆਂ ਨੇ, ਸ਼ਰੀਕਾਂ
ਮੇਲਦੀਆਂ ਨੇ।
ਰੁੱਤਾਂ ਰੰਗਲੀਆਂ ਨੇ,
ਸ਼ਰੀਕਾਂ ਮੇਲਦੀਆਂ ਨੇ।
ਨੀ ਹਰਿਆਵਲੀਏ ਲੋੜੀਏ ਨਿਤ ਨਿਤ ਆ।
ਨੀ ਹਰਿਆਵਲੀਏ ਲੋੜੀਏ ਨਿਤ ਨਿਤ ਆ।
ਨੀ ਹਰਿਆਵਲੀਏ ਲੋੜੀਏ
ਨਿਤ ਨਿਤ ਆ।
ਨੀ ਹਰਿਆਵਲੀਏ ਲੋੜੀਏ
ਨਿਤ ਨਿਤ ਆ।
ਸਾਡੀ ਗਿੱਗੀ ਦਾ ਚਾਅ, ਸਾਡੀ ਗਿੱਗੀ ਦਾ ਚਾਅ।
ਸਾਡੀ ਗਿੱਗੀ ਦਾ ਚਾਅ, ਸਾਡੀ ਗਿੱਗੀ ਦਾ ਚਾਅ।
ਸਾਡੀ ਗਿੱਗੀ ਦਾ ਚਾਅ,
ਸਾਡੀ ਗਿੱਗੀ ਦਾ ਚਾਅ।
ਨੀ ਹਰਿਆਵਲੀਏ ਲੋੜੀਏ ਨਿਤ ਨਿਤ ਆ।
ਨੀ ਹਰਿਆਵਲੀਏ ਲੋੜੀਏ
ਨਿਤ ਨਿਤ।
ਨੀ ਹਰਿਆਵਲੀਏ ਲੋੜੀਏ, ਨੀ ਹਰਿਆਵਲੀਏ ਲੋੜੀਏ।
ਲਿਆਓ ਤੇ ਸੀਖਾਂ ਦੀ ਡੱਬੀ ਥੋੜੀ ਦਿੱਤੇ, ਸੀਖਾਂ ਦੀ ਡੱਬੀ, ਮਾਚਿਸ। ਲੈ ਵਾਹਿਗੁਰੂ ਦਾ ਨਾਮ ਲੈ ਕੇ। ਦਾਦੀ ਸੁਹਾਗਣ ਅੜੀਓ,
ਦਾਦੀ ਸੁਹਾਗਣ ਅੜੀਓ,
ਲੋਹੜੀ ਦਾ ਸ਼ਗਨ ਕਰੇ।
ਦਾਦੀ ਸੁਹਾਗਣ ਅੜੀਓ, ਲੋਹੜੀ ਦਾ ਸ਼ਗਨ ਕਰੇ। ਦਾਦੀ ਸੁਹਾਗਣ ਅੜੀਓ, ਲੋਹੜੀ ਦਾ ਸ਼ਗਨ ਕਰੇ। ਦਾਦੀ ਸੁਹਾਗਣ ਅੜੀਓ, ਲੋਹੜੀ ਦਾ ਸ਼ਗਨ ਕਰੇ। ਦਾਦੀ ਸੁਹਾਗਣ ਅੜੀਓ, ਲੋਹੜੀ ਦਾ ਸ਼ਗਨ ਕਰੇ।
ਦਾਦਾ ਸਰਦਾਰ ਅੜੀਓ, ਦੰਮਾਂ ਦੀਆਂ ਬੋਰੀਆਂ ਭਰੇ।
ਦਾਦਾ ਸਰਦਾਰ ਅੜੀਓ, ਦੰਮਾਂ ਦੀਆਂ ਬੋਰੀਆਂ ਭਰੇ। ਦਾਦਾ ਸਰਦਾਰ ਅੜੀਓ, ਦੰਮਾਂ ਦੀਆਂ ਬੋਰੀਆਂ ਭਰੇ। ਦਾਦਾ ਸਰਦਾਰ ਅੜੀਓ, ਦੰਮਾਂ ਦੀਆਂ ਬੋਰੀਆਂ ਭਰੇ। ਦਾਦਾ ਸਰਦਾਰ ਅੜੀਓ, ਦੰਮਾਂ ਦੀਆਂ ਬੋਰੀਆਂ ਭਰੇ। ਦਾਦਾ ਸਰਦਾਰ ਅੜੀਓ, ਦੰਮਾਂ ਦੀਆਂ ਬੋਰੀਆਂ ਭਰੇ। ਦਾਦਾ ਸਰਦਾਰ ਅੜੀਓ, ਦੰਮਾਂ ਦੀਆਂ ਬੋਰੀਆਂ ਭਰੇ। ਦਾਦਾ ਸਰਦਾਰ ਅੜੀਓ, ਦੰਮਾਂ ਦੀਆਂ ਬੋਰੀਆਂ ਭਰੇ। ਦਾਦਾ ਸਰਦਾਰ ਅੜੀਓ, ਦੰਮਾਂ ਦੀਆਂ ਬੋਰੀਆਂ ਭਰੇ। ਦਾਦਾ ਸਰਦਾਰ ਅੜੀਓ, ਦੰਮਾਂ ਦੀਆਂ ਬੋਰੀਆਂ ਭਰੇ। ਦਾਦਾ ਸਰਦਾਰ ਅੜੀਓ, ਦੰਮਾਂ ਦੀਆਂ ਬੋਰੀਆਂ ਭਰੇ।
ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।
ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ। ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ। ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ। ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ। ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।
ਲਾਡਲੀ ਜੰਮੀ ਅੱਧੀ ਰਾਤ, ਗੁੜ ਵੰਡਿਆ ਪਰਾਤ। ਲਾਡਲੀ
ਜੰਮੀ ਅੱਧੀ ਰਾਤ, ਗੁੜ ਵੰਡਿਆ ਪਰਾਤ। ਲਾਡਲੀ ਜੰਮੀ ਅੱਧੀ ਰਾਤ, ਗੁੜ ਵੰਡਿਆ ਪਰਾਤ। ਲਾਡਲੀ ਜੰਮੀ ਅੱਧੀ ਰਾਤ, ਗੁੜ ਵੰਡਿਆ ਪਰਾਤ। ਲਾਡਲੀ ਜੰਮੀ ਅੱਧੀ ਰਾਤ, ਗੁੜ ਵੰਡਿਆ ਪਰਾਤ। ਲਾਡਲੀ ਜੰਮੀ ਅੱਧੀ ਰਾਤ, ਗੁੜ ਵੰਡਿਆ ਪਰਾਤ। ਲਾਡਲੀ
ਇੱਕ ਮਿੰਟ ਆ ਮੈਨੂੰ ਦੇ।
ਇੱਧਰ ਸਾਰੇ ਬੰਦ ਕਰ।
ਵੇਲ ਚਰਨਜੀਤ ਦੀ ਨਾਨੀ ਦੀ ਵੇਲ,
ਚਰਨਜੀਤ ਦੀ ਨਾਨੀ ਦੀ ਵੇਲ।
ਹੁਣ ਨਾਨੀ ਚੜ ਗਈ ਰੇਲ,
ਨਾਨੀ ਚੜ ਗਈ ਰੇਲ।
ਰੇਲ ਨੇ ਮਾਰੀ ਕੂਕ,
ਰੇਲ ਮਾਰੀ ਕੂਕ।
ਉਹਦੇ ਵਿੱਚ ਨਿਕਲ ਕੇ ਮੂੰਹ ਤੋਂ। ਲੈ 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 ਲਾ ਲੜੀਏ ਨੀ ਤੈਨੂੰ
ਲੋਰੀਆਂ ਦੇਵਾਂ, ਲੈ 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 ਲਾਡਲੀਏ ਨੀ ਤੈਨੂੰ ਲੋਰੀਆਂ ਦੇਵਾਂ, ਲੈ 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 ਲਾਡਲੀਏ ਨੀ ਤੈਨੂੰ ਲੋਰੀਆਂ ਦੇਵਾਂ,
ਲੈ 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 ਲਾਡਲੀਏ ਨੀ ਤੈਨੂੰ
ਲੋਰੀਆਂ ਦੇਵਾਂ,
ਲੈ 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 ਲਾਡਲੀਏ ਨੀ ਤੈਨੂੰ
ਲੋਰੀਆਂ ਦੇਵਾਂ।
ਮੈਂ ਕਿਹਾ ਪਹਿਲੀ ਪਹਿਲੀ ਲੋਰੀ ਤੇਰੀ ਦਾਦੀ ਦਵਾਵੇ,
ਪਹਿਲੀ ਪਹਿਲੀ ਲੋਰੀ ਤੇਰੀ ਦਾਦੀ ਦਵਾਵੇ।
ਦਾਦਾ ਤਾਂ ਭੰਗੜਾ ਪਾਉਂਦਾ ਆਵੇ,
ਦਾਦਾ ਤਾਂ ਭੰਗੜਾ ਪਾਉਂਦਾ ਆਵੇ।
ਲੈ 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 ਲਾਡਲੀਏ ਨੀ ਤੈਨੂੰ
ਲੋਰੀਆਂ ਦੇਵਾਂ, ਲੈ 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 ਲਾਡਲੀਏ ਨੀ ਤੈਨੂੰ ਲੋਰੀਆਂ ਦੇਵਾਂ, ਲੈ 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 ਲਾਡਲੀਏ ਨੀ ਤੈਨੂੰ ਲੋਰੀਆਂ ਦੇਵਾਂ।
ਮੈਂ ਕਿਹਾ ਦੂਜੀ ਦੂਜੀ ਲੋਰੀ ਤੇਰੀ ਮੰਮੀ ਦਵਾਵੇ,
ਦੂਜੀ ਦੂਜੀ ਲੋਰੀ ਤੇਰੀ ਮੰਮੀ ਦਵਾਵੇ।
ਡੈਡੀ ਦੜੰਗੇ
ਲਾਉਂਦਾ ਆਵੇ, ਡੈਡੀ ਦੜੰਗੇ ਲਾਉਂਦਾ ਆਵੇ।
ਲੈ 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 ਲਾਡਲੀਏ
ਤੈਨੂੰ ਲੋਰੀਆਂ ਦੇਵਾਂ, ਲੈ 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 ਲਾਡਲੀਏ ਤੈਨੂੰ ਲੋਰੀਆਂ ਦੇਵਾਂ, ਲੈ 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 ਲਾਡਲੀਏ ਤੈਨੂੰ ਲੋਰੀਆਂ ਦੇਵਾਂ।
ਮੈਂ ਕਿਹਾ ਤੀਜੀ ਤੀਜੀ ਲੋਰੀ ਤੇਰਾ ਚਾਚਾ ਦਵਾਵੇ,
ਤੀਜੀ ਤੀਜੀ ਲੋਰੀ ਤੇਰਾ ਚਾਚਾ ਦਵਾਵੇ।
ਚਾਚੀ ਤਾਂ
ਚਾਚੀ ਤਾਂ
ਲਾ ਲੈਣੀ ਹੈ ਚਾਚੇ ਨਾਲ ਲਾ ਕੇ। ਚਾਚੀ ਤਾਂ ਗਿੱਧੇ ਵਿੱਚ ਮੇਲਦੀ ਆਵੇ,
ਚਾਚੀ ਤਾਂ ਗਿੱਧੇ ਵਿੱਚ ਮੇਲਦੀ ਆਵੇ।
ਵੰਡਦੀ ਫਿਰੇ ਖੰਡ ਬੋਰੀਆਂ ਜੀ,
ਵੰਡਦੀ ਫਿਰੇ ਖੰਡ ਬੋਰੀਆਂ ਜੀ।
ਵੰਡਾਂ ਵੰਡਾਂ ਮੰਨਤ ਦੀਆਂ
ਲੋੜੀਆਂ ਜੀ, ਵੰਡਾ ਵੰਡਾ ਮੰਨਤ ਦੀਆਂ ਲੋੜੀਆਂ ਜੀ,
ਵੰਡਾਂ ਵੰਡਾਂ ਮੰਨਤ ਦੀਆਂ
ਲੋੜੀਆਂ ਜੀ।
ਮੈਂ ਗੁੜ ਵੰਡਾਂ,
ਨੀ ਮੈਂ ਗੁੜ ਵੰਡਾ,
ਗੁੜ ਰਿਓੜੀਆਂ ਵੰਡਾਂ,
ਗੁੜ ਰਿਓੜੀਆਂ ਵੰਡਾ।
ਵੰਡੀ ਵੰਡੀ ਜਾਵਾਂ ਮੈਂ,
ਵੰਡੀ ਵੰਡੀ ਜਾਵਾਂ, ਵੰਡੀ ਵੰਡੀ ਜਾਵਾਂ ਮੈਂ, ਵੰਡੀ ਵੰਡੀ ਜਾਵਾਂ, ਵੰਡੀ ਵੰਡੀ ਜਾਵਾਂ ਮੈਂ, ਵੰਡੀ ਵੰਡੀ ਜਾਵਾਂ।
ਚੌਥੀ ਚੌਥੀ ਲੋਰੀ ਤੇਰਾ ਨਾਨਾ ਦਵਾਵੇ,
ਚੌਥੀ ਚੌਥੀ ਲੋਰੀ ਤੇਰਾ ਨਾਨਾ ਦਵਾਵੇ।
ਨਾਨੀ ਤਾਂ ਸਾਡੇ ਕੋਲੋਂ ਲੁਕਦੀ ਜਾਵੇ।
ਨਾਨੀ ਤਾਂ ਸਾਡੇ ਕੋਲੋਂ ਲੁਕਦੀ ਜਾਵੇ।
ਉਹਨੇ ਲੁਕਦੀ ਪਤਾ ਕਾਹਤੇ ਆ?
ਕਾਲੇ।
ਕਿਤੇ 40 ਗਜ ਦਾ ਘੱਗਰਾ ਪਾਇਆ ਈ।
ਅੱਛਾ ਫੇਰ?
ਘੱਗਰਾ ਸਮਾਲੇ ਸੂਫ ਦਾ।
ਘੱਗਰਾ ਸਵਾਲੇ ਸੂਪ ਦਾ।
ਜਾਵੇ ਸ਼ੂਕ ਦਾ ਮਾਮੇ ਦੀ ਹਿੱਕ
ਫੂਕਦਾ ਨੀ। ਜਾਵੇ ਸ਼ੂਕ ਦਾ ਮਾਮੇ ਦੀ ਹਿੱਕ, ਜਾਵੇ ਸ਼ੂਕ ਦਾ ਨਾਨੇ ਦੀ ਹਿੱਕ, ਜਾਵੇ ਸ਼ੂਕ ਦਾ ਨਾਨੇ ਦੀ ਹਿੱਕ।
ਨੀ ਨਾਨੀ ਆਈ ਕੀ ਕੁਛ ਲਿਆਈ?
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 ਲਿਆਈ ਬੱਕਰੀਆਂ ਭੇਡਾਂ।
ਲਿਆਈ ਬੱਕਰੀਆਂ ਭੇਡਾਂ।
ਨੀ ਲਿਆਈ ਬੱਕਰੀਆਂ ਭੇਡਾਂ।
ਲਿਆਈ ਬੱਕਰੀਆਂ ਭੇਡਾਂ।
ਨੀ ਨਾਲੇ ਪਾਵਾਂ ਬੋਲੀਆਂ ਅੜਿਓ, ਨਾਲੇ ਕਰਾਂ ਚਹੇਡਾਂ।
ਨਾਲੇ ਪਾਵਾਂ ਬੋਲੀਆਂ, ਨਾਲੇ ਪਾਵਾਂ ਬੋਲੀਆਂ, ਨਾਲੇ ਪਾਵਾਂ ਬੋਲੀਆਂ, ਅੜੀਓ ਨਾਲੇ ਕਰਾਂ ਚਹੇਡਾਂ। ਪਾਵਾਂ ਬੋਲੀਆਂ, ਨਾਲੇ ਪਾਵਾਂ ਬੋਲੀਆਂ,
ਮੈਂ ਕਿਹਾ ਪੰਜਵੀਂ ਤਾਂ ਲੋਰੀ ਤੈਨੂੰ ਮੈਂ ਦੇ ਦਿੰਨੀ ਆਂ।
ਪੰਜਵੀਂ ਤਾਂ ਲੋਰੀ ਤੈਨੂੰ ਮੈਂ ਦੇ ਦਿੰਨੀ ਆਂ। ਪੰਜਵੀਂ ਤਾਂ ਲੋਰੀ ਤੈਨੂੰ ਮੈਂ ਦੇ ਦਿੰਨੀ ਆਂ। ਪੰਜਵੀਂ ਤਾਂ ਲੋਰੀ ਤੈਨੂੰ ਮੈਂ ਦੇ ਦਿੰਨੀ ਆਂ।
ਤੇਰੇ ਤਾਂ ਸ਼ਗਨ ਮਨਾਵਾਂ।
ਤੇਰੇ ਤਾਂ ਸ਼ਗਨ ਮਨਾਵਾਂ।
ਨੀ ਲਾਡਲੀਏ ਤੈਥੋਂ ਮੈਂ ਵਾਰੇ ਵਾਰੇ
ਜਾਵਾਂ। ਨੀ ਲਾਡਲੀਏ ਤੈਥੋਂ ਮੈਂ ਵਾਰੇ ਵਾਰੇ, ਨੀ ਲਾਡਲੀਏ ਤੈਥੋਂ ਮੈਂ ਵਾਰੇ ਵਾਰੇ ਜਾਵਾਂ। ਨੀ ਲਾਡਲੀਏ ਤੈਥੋਂ ਮੈਂ ਵਾਰੇ ਵਾਰੇ ਜਾਵਾਂ।
ਸੁਣ ਲੈ ਭੈਣੇ, ਪਿੱਛੇ ਨੂੰ ਹੋ। ਸੁਣ ਲੈ ਭੈਣੇ, ਕੰਧ ਟੱਪ ਕੇ ਤਾਇਆ ਅੰਦਰ ਵੜ ਗਿਆ। ਨਹੀਂ ਬਹੁਤ ਚਲਾਕ ਹੈ, ਚੁੱਪ ਕਰ ਜਾ। ਪਤਾ ਕੀ ਹੋਇਆ? ਪਤਾ ਕੀ ਹੋਇਆ? ਕੰਧ ਟੱਪ ਕੇ ਅੰਦਰ ਵੜ ਗਿਆ। ਕਹਿੰਦਾ ਦੁੱਧ ਦਾ ਗਲਾਸ ਪਿਲਾਉਣਾ ਨੀ, ਨੱਚ ਲੈ ਤੇਜ ਕੁਰੇ।
ਨੀ ਨੱਚ ਲੈ ਤੇਜ ਕੁਰੇ।
ਤੇਰੇ ਨਾਲ ਭੰਗੜਾ ਪਾਉਣਾ ਨੀ, ਨੱਚ ਲੈ
ਤੇਜ ਕੁਰੇ। ਤੇਰੇ ਨਾਲ ਭੰਗੜਾ ਪਾਉਣਾ, ਤੇਰੇ ਨਾਲ ਭੰਗੜਾ ਪਾਉਣਾ, ਤੇਰੇ ਨਾਲ ਭੰਗੜਾ ਪਾਉਣਾ, ਨੱਚ ਲੈ ਤੇਜ ਕੁਰੇ। ਤੇਰੇ ਨਾਲ ਭੰਗੜਾ ਪਾਉਣਾ, ਨੱਚ ਲੈ ਤੇਜ ਕੁਰੇ।
ਬਾਰ ਬਾਰ ਬਰਸੀ ਖੱਟਣ ਗਈ ਸੀ, ਖੱਟ ਕੇ ਲਿਆਂਦੀ ਗਲਾਸੀ।
ਬਾਰੀ ਬਾਰੀ ਬਰਸੀ ਖੱਟਣ ਗਈ ਸੀ, ਖੱਟ ਕੇ ਲਿਆਂਦੀ ਗਲਾਸੀ।
ਲੋਹੜੀ ਤਾਂ ਸਜਦੀ,
ਲੋਹੜੀ ਤਾਂ ਸਜਦੀ,
ਲੋਰੀ ਦੇਵੇ ਮਾਸੀ। ਲੋਹੜੀ
ਤਾਂ ਸਜਦੀ, ਲੋਰੀ ਦੇਵੇ ਮਾਸੀ, ਲੋਰੀ ਦੇਵੇ ਮਾਸੀ, ਲੋਹੜੀ ਤਾਂ ਸਜਦੀ, ਲੋਰੀ ਦੇਵੇ ਮਾਸੀ, ਲੋਹੜੀ ਤਾਂ ਸਜਦੀ, ਲੋਰੀ ਦੇਵੇ ਮਾਸੀ, ਲੋਹੜੀ ਤਾਂ ਸਜਦੀ, ਲੋਰੀ ਦੇਵੇ ਮਾਸੀ ਲੋਰੀ ਦੇ ਦੇ ਮਾਸੀ।
ਉਹ ਮਾਸੀ ਵਿਆਹੀ ਹੋਈ ਹੈ ਕਿ ਕੁਮਾਰੀ ਹੈ? ਅੱਛਾ ਫੇਰ ਠੀਕ, ਫਿਰ ਚੱਕ ਦੋ। ਮੈਂ ਕਿਹਾ ਨਹੀਂ ਤਾਂ ਭੈਣ ਕਲੋਲ ਕਰ ਲੈਂਦੀ, ਹੁਣ ਤਾਂ ਧੀ ਧਿਆਣੀ ਹੈ ਤੂੰ। ਮਾਸੀ ਤੇ ਭਾਣਜੀ ਦਾ ਪਿਆਰ ਕੁੜੀਓ,
ਮਾਸੀ ਤੇ ਭਾਣਜੀ ਦਾ ਪਿਆਰ ਕੁੜੀਓ,
ਸਾਡੇ ਵਿਹੜੇ ਵਿੱਚ ਖਿੜੀ ਗੁਲ
ਜ਼ਾਰ ਕੁੜੀਓ, ਸਾਡੇ ਵਿਹੜੇ ਵਿੱਚ ਖਿੜੀ ਗੁਲਜ਼ਾਰ ਕੁੜੀਓ, ਸਾਡੇ ਵਿਹੜੇ ਵਿੱਚ ਖਿੜੀ ਗੁਲਜ਼ਾਰ ਕੁੜੀਓ, ਸਾਡੇ ਵਿਹੜੇ ਵਿੱਚ ਖਿੜੀ ਗੁਲਜ਼ਾਰ ਕੁੜੀਓ, ਸਾਡੇ ਵਿਹੜੇ ਵਿੱਚ ਖਿੜੀ ਗੁਲਜ਼ਾਰ।
ਕੁੜੇ ਸੁਣ ਲਓ, ਆ ਪਾਈ ਫਿਰਦੀ ਤੰਗ ਪਜਾਮੀ,
ਪਾਈ ਫਿਰਦੀ ਤੰਗ ਪਜਾਮੀ,
ਲੋਰੀ ਦੇ ਦੇਵੇ
ਹਾਏ ਲੋਰੀ ਦੇ ਦੇਵੇ
ਮੰਨਤ ਨੂੰ ਆ ਕੇ ਮਾਮੀ। ਕੁੜੇ ਸੁਣ ਲੈ, ਹੁਣ ਤਾਂ ਕੁੜੇ ਕੌਣ ਲੈ ਗਏ ਤੇ।
ਅੱਛਾ ਨਹੀਂ ਮੁੜੀ ਨਹੀਂ
ਨਹੀਂ ਮਾਮੀ ਨੂੰ ਤਾਂ ਕੌਣ ਲੈ ਗਏ ਤੇ ਉੜ ਗਏ ਤੇ। ਨਹੀਂ ਮਾਮਾ ਰੌਲਾ ਪਾਉਂਦਾ ਫਿਰਦਾ, ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕੀ ਕਹਿੰਦਾ?
ਕਾਂ
ਮੇਰੇ ਜੋਗੀ ਛੱਡੀ ਕਨਾ, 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 ਮੇਰੇ ਜੋਗੀ ਛੱਡੀ ਕਨਾ।
ਆ ਗਈ ਬਈ ਆ ਗਈ ਮਾਮੀ ਸਾਡੀ ਖਿਆ ਗਈ।
ਆ ਗਈ ਵੇ ਆ ਗਈ ਮਾਮੀ ਸਾਡੀ ਆ ਗਈ, ਆ ਗਈ ਵੇ ਆ ਗਈ ਮਾਮੀ ਸਾਡੀ ਆ ਗਈ।
ਖੜ ਜਾਓ ਜੀ ਖੜ ਜਾਓ। ਮਾਮੀ ਨਕਲਾਂ ਦੇ ਪਿੰਡਾਂ ਦੀ ਲੱਗਦੀ ਹੈ ਮੈਨੂੰ। ਮਾਮੀ ਨਕਲਾਂ ਦੇ ਪਿੰਡਾਂ ਦੀ ਲੱਗਦੀ ਹੈ। ਨਕਲਾਂ ਵਾਲਿਆਂ ਨੂੰ ਵੀ 10-10 ਰੁਪਏ ਕੱਢੀ ਜਾਂਦੀ ਹੈ।
ਨਹੀਂ ਹੁਣ ਮਾਮਾ ਵੇਲ ਕਰਾਉਗੀ। ਮਾਮੀ ਤਾਂ ਮੁੜਿਆ ਹੀ ਕਾਂ ਲੈ ਗਿਆ ਨਾਲ।
ਕਿੱਥੇ ਕਿੱਥੇ ਆ ਮਾਮਾ?
ਤੁਰ ਗਿਆ, ਉਹ ਚਲ ਗਿਆ।
ਹਾਏ ਗੋਪੀ ਗੋਪੀ ਸਾਰੇ ਆਖਦੇ,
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 ਗੋਪੀ ਤੁਰ ਕੇ ਪਾ ਕੇ ਟੋਪੀ,
ਗੋਪੀ ਗੋਪੀ ਸਾਰੇ ਆਖਦੇ, ਖਾ ਕੇ ਟੋਪੀ, ਗੋਪੀ ਗੋਪੀ ਸਾਰੇ ਆਖਦੇ, ਗੋਪੀ ਗੋਪੀ ਸਾਰੇ ਆਖਦੇ।
ਵੇ ਤੂੰ ਬੰਨ ਕੇ ਪੁਦੀਨੀਆਂ ਆ ਗਿਆ,
ਵੇ ਤੂੰ ਬੰਨ ਕੇ ਪੁਦੀਨੀਆਂ ਆ ਗਿਆ,
ਸ਼ਾਵਾ ਵੇ ਤੂੰ ਬੰਨ ਕੇ ਪੁਦੀਨੀਆਂ ਆ ਗਿਆ,
ਵੇ ਤੂੰ ਬੰਨ ਕੇ ਪੁਦੀਨੀਆਂ ਆ ਗਿਆ,
ਮੈਚਿੰਗ ਸਜਾਈ ਹੋਈ ਆ,
ਵੇ ਤੂੰ ਬੰਨ ਕੇ ਪੁਦੀਨੀਆਂ ਆ ਗਿਆ, ਮੈਚਿੰਗ ਸਜਾਈ ਹੋਈ ਆ, ਵੇ ਤੂੰ ਬੰਨ ਕੇ ਪੁਦੀਨੀਆਂ ਆ ਗਿਆ, ਮੈਚਿੰਗ ਸਜਾਈ ਹੋਈ ਆ, ਵੇ ਤੂੰ ਬੰਨ ਕੇ ਪੁਦੀਨੀਆਂ ਆ ਗਿਆ।
ਕੁੜੇ ਸੁਣ ਲਓ ਮੇਰੀ ਗੱਲ, ਮੈਂ 1.5 ਘੰਟੇ ਦੀ ਦੜੰਗੇ ਲਾਈ ਜਾਂਦੀ ਆ, ਆ ਮਾਮਾ ਹੁਣ ਲੱਭਿਆ। ਲੈ ਨਹੀਂ ਖਬਰਸਾਰ।
ਜੁਰਮਾਨਾ ਲਾ ਦੇ।
ਜੁਰਮਾਨਾ। ਕਾਨਾ ਕਾਨਾ ਕਾਨਾ
ਕਾਨਾ ਕਾਨਾ ਕਾਨਾ,
ਨੱਚਦਾ ਕਾਤੇ ਨੀ,
ਨੱਚਦਾ ਕਾਤੇ ਨੀ,
ਲਾ ਦੂੰਗੀ ਜੁਰਮਾਨਾ।
ਨੱਚਦਾ ਕਾਤੇ ਨੀ, ਲਾ ਦੂੰਗੀ ਜੁਰਮਾਨਾ, ਲਾ ਦੂੰਗੀ ਜੁਰਮਾਨਾ, ਲਾ ਦੂੰਗੀ ਜੁਰਮਾਨਾ, ਲਾ ਦੂੰਗੀ ਜੁਰਮਾਨਾ, ਲਾ ਦੂੰਗੀ ਜੁਰਮਾਨਾ।
ਬੂਆ ਮਾਮਾ ਕਿੱਥੇ ਆ? ਆਹ।
ਨੀ ਉਹਦਾ ਵੀ ਜੁਰਮਾਨਾ ਲਾਣਾ ਪੈਣਾ, ਇਹਦਾ ਡਬਲ ਲਾ।
ਨਹੀਂ, ਇਹਨੂੰ ਤਾਂ ਮੈਂ ਦੇ ਦੂੰਗੀ ਜੁਰਮਾਨਾ।
ਇਹ ਸਿੰਘ ਦਾ ਡਬਲ ਲੱਗੂਗਾ।
ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ।
ਕੁੜੀਆਂ ਖੜੀਆਂ ਕਰ ਲੈ ਪਸੰਦ।
ਬੈਠ ਕੇ ਬਰੋਟੀ ਥੱਲੇ ਹਾਲ ਚੰਨਾ ਦਿਲ ਦਾ,
ਬੈਠ ਕੇ ਬਰੋਟੀ ਥੱਲੇ ਹਾਲ ਚੰਨਾ ਦਿਲ ਦਾ,
ਹਾਏ ਵੇ ਸੋਹਣਿਆ ਸੁਣਾਉਂਗੀ,
ਹਾਏ ਵੇ ਸੋਹਣਿਆ ਸੁਣਾਉਂਗੀ,
ਤੇਰੇ ਨਾਲ ਬੰਗਿਆਂ ਨੂੰ
ਜਾਊਂਗੀ, ਤੇਰੇ ਨਾਲ ਬੰਗਿਆਂ ਨੂੰ ਜਾਊਂਗੀ, ਤੇਰੇ ਨਾਲ ਬੰਗਿਆਂ ਨੂੰ ਜਾਊਂਗੀ, ਤੇਰੇ ਨਾਲ ਬੰਗਿਆਂ ਨੂੰ ਜਾਊਂਗੀ, ਤੇਰੇ ਨਾਲ ਬੰਗਿਆਂ ਨੂੰ ਜਾਊਂਗੀ। ਵੇ ਰੁਕ ਜਾ।
ਉਹ ਵੇਲਾ ਵੇ ਯਾਦ ਕਰ ਵੇ,
ਉਹ ਵੇਲਾ ਵੇ ਯਾਦ ਕਰ ਵੇ, ਉਹ ਵੇਲਾ ਵੇ ਯਾਦ ਕਰ ਵੇ, ਉਹ ਵੇਲਾ ਵੇ ਯਾਦ ਕਰ ਵੇ,
ਜਦ ਹਰੀਆਂ ਬਨ ਬਨ ਆਉਂਦਾ ਸੀ,
ਜਦ ਹਰੀਆਂ ਬੰਨ ਬੰਨ ਆਉਂਦਾ ਸੀ, ਜਦ ਹਰੀਆਂ ਬੰਨ ਬੰਨ ਆਉਂਦਾ ਸੀ, ਜਦ ਹਰੀਆਂ ਬੰਨ ਬੰਨ ਆਉਂਦਾ ਸੀ,
ਜਦ ਬੰਗਿਆਂ ਦੀ ਸੜਕੇ
ਆਉਂਦਾ ਸੀ, ਜਦ ਬੰਗਿਆਂ ਦੀ ਸੜਕੇ ਆਉਂਦਾ ਸੀ, ਜਦ ਬੰਗਿਆਂ ਦੀ ਸੜਕੇ ਆਉਂਦਾ ਸੀ,
ਜਦ ਰੋੜੇ ਮਾਰ ਜਗਾਉਂਦਾ ਸੀ,
ਜਦ ਰੋੜੇ ਮਾਰ ਜਗਾਉਂਦਾ ਸੀ, ਜਦ ਰੋੜੇ ਮਾਰ ਜਗਾਉਂਦਾ ਸੀ, ਜਦ ਰੋੜੇ ਮਾਰ ਜਗਾਉਂਦਾ ਸੀ,
ਜਦ ਚੂੰਡੀ ਵੱਟ ਜਗਾਉਂਦਾ ਸੀ,
ਜਦ ਚੂੰਡੀ ਵੱਟ ਜਗਾਉਂਦਾ ਸੀ, ਜਦ ਚੂੰਡੀ ਵੱਟ ਜਗਾਉਂਦਾ ਸੀ, ਜਦ ਚੂੰਡੀ ਵੱਟ ਜਗਾਉਂਦਾ ਸੀ।
ਗੱਡੀ ਦੇ ਡਰਾਈਵਰਾਂ ਨੇ ਗੱਡੀਆਂ ਰੋਕ ਲਈਆਂ,
ਗੱਡੀ ਦੇ ਡਰਾਈਵਰਾਂ ਨੇ ਗੱਡੀਆਂ ਰੋਕ ਲਈਆਂ, ਗੱਡੀ ਦੇ ਡਰਾਈਵਰਾਂ ਨੇ ਗੱਡੀਆਂ ਰੋਕ ਲਈਆਂ,
ਗੱਡ ਵਾਲਿਆਂ ਨੇ ਗੱਡੇ,
ਮੈਂ ਕਿਹਾ ਗੱਡ ਵਾਲਿਆਂ ਨੇ ਗੱਡੇ,
ਜਦੋਂ ਮੈਂ ਝੁੰਡ ਚੁੱਕਿਆ ਬੰਗਿਆਂ ਵਾਲੇ
ਅੱਡੇ।